ਤੇ ਨਾ ਹੀ ਕਦੇ ਮੇਰੀ ਖੁਆਇਸ਼ ਆਈ ਸੀਗੀ। ਬਸ ਮੈਨੂੰ ਦੋ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ ਸੀ। ਜੇ ਮੈਂ ਝੂਠ ਬੋਲਾਂ ਤੇ ਆ ਬਾਬੇ ਦੀ ਦਰਗਾਹ ਤੇ ਖੜ੍ਹੀ ਹਾਂ, ਕਿਉਂਕਿ ਤੁਹਾਨੂੰ ਮੈਂ ਉੱਲੂ ਬਣਾ ਸਕਦੀ ਹਾਂ, ਉਹਨੂੰ ਨਹੀਂ ਬਣਾ ਸਕਦੀ। ਮੈਨੂੰ ਜ਼ਿੰਦਗੀ 'ਚ ਦੋ ਚੀਜ਼ਾਂ ਬਹੁਤ ਵਧੀਆ ਲੱਗਦੀਆਂ ਹੁੰਦੀਆਂ ਸੀ ਨਿੱਕੀ ਹੁੰਦੀ ਨੂੰ, ਇੱਕ ਆਪਦਾ ਘਰ, ਇੱਕ ਮੇਰੇ ਪਾਪਾ ਤੇ ਇੱਕ ਮੇਰੀ ਮਾਂ। ਜਦੋਂ ਉਹ ਮੇਰੇ ਆਲੇ ਦੁਆਲੇ ਹੁੰਦੇ ਸੀ ਤੇ ਮੈਨੂੰ ਦੁਨੀਆ ਬਹੁਤ ਸੋਹਣੀ ਲੱਗਦੀ ਸੀ, ਬਹੁਤ ਸੋਹਣੀ ਲੱਗਦੀ ਸੀ। ਕਹਿੰਦੇ ਜਿਨ੍ਹਾਂ ਕੋਲੇ ਮਾਂ ਬਾਪ ਨੇ, ਉਹਨਾਂ ਨੂੰ ਹੋਰ ਕੀ ਚਾਹੀਦਾ? ਤੇ ਮੇਰੀ ਮੰਮਾ ਨੇ ਕੀ ਕਰਨਾ, ਹਰੀਆਂ ਮਿਰਚਾਂ ਤੋੜਨੀਆਂ, ਘਰੇ ਲੱਗੇ ਹੁੰਦੇ ਤੇ ਦਾੜ ਦਾੜ ਕਰਕੇ ਗੁਆਂਢੀਆਂ ਤੋਂ ਲੱਸੀ ਲੈਣੀ, ਉਹ ਪੌਣੇ 'ਚ ਬੰਨ੍ਹ ਦੇਣੀ। ਤੇ ਉਹ ਜਿਹੜਾ ਸਾਰਾ ਪਾਣੀ ਸੀ, ਬੀਜੀ ਤੁਹਾਨੂੰ ਤਾਂ ਪਤਾ ਹੋਣਾ, ਉਹ ਚੋ ਜਾਣਾ। ਤੇ ਬਾਅਦ 'ਚ ਪਿਆਜ਼ ਪਾ ਕੇ, ਹਰੀ ਮਿਰਚ ਪਾ ਕੇ, ਤੇ ਖੇਤਾਂ 'ਚ ਤੁਹਾਨੂੰ ਪਤਾ ਆਪਣੇ ਪਿੰਡਾਂ 'ਚ ਧਨੀਆ ਧੁਨੀਆ ਸਾਰਾ ਕੁਝ ਘਰੇ ਹੁੰਦਾ ਸੀ, ਕੱਟ ਕੇ ਵਿੱਚ ਪਾ ਕੇ, ਉਹ ਰੋਟੀ ਵਰਗਾ ਸਵਾਦ ਅੱਜ ਨਹੀਂ ਆਉਂਦਾ, ਨਹੀਂ ਆਉਂਦਾ। ਜਿਹੜਾ ਉਹ ਸਵਾਦ ਤੇ ਉਹ ਨਜ਼ਾਰਾ ਸੀ ਨਾ, ਉਹ ਅੱਜ ਨਹੀਂ ਆਉਂਦਾ। ਯਾਦ ਰੱਖਿਓ, ਜਿਹੜਾ ਮਾਂ ਦੀ ਤੇ ਪਿਓ ਦੀ ਗੋਦੀ ਦਾ ਤੇ ਮਾਂ ਦੀ ਰੋਟੀ ਦਾ ਸਵਾਦ ਹੈ, ਲੱਭਦੇ ਮਰ ਜਾਓਗੇ, ਜ਼ਿੰਦਗੀ 'ਚ ਮਿਲਣਾ ਨਹੀਂ। ਇਸੇ ਕਰਕੇ ਜਿਨ੍ਹਾਂ ਦੇ ਕੋਲ ਹੈਗੇ ਆ, ਗਵਾਇਓ ਨਾ। ਬਾਅਦ 'ਚ ਆਪਾਂ ਖੱਲੇ ਅੱਖੋਂ ਜੇ ਫਰੋਲਦੇ ਰਹਿਣੇ ਆ, ਕੋਈ ਫਾਇਦਾ ਨਹੀਂ। ਅੱਖ ਕਬੂਤਰਬਾਜ਼ਾਂ ਦੀ, ਉਸ ਤੋਂ ਬਾਅਦ ਬੀਬਾ ਸੰਦੀਪ ਜੀ। ਪਾਣੀ ਪੂਣੀ ਪੀ ਲਓ, ਮੈਂ ਕਿਹਾ ਕਿਤੇ ਸੌਂ ਹੀ ਨਾ ਗਈ ਹੋਵੇ ਵਿੱਚੇ। ਗਾਉਂਦੀ ਇੰਨਾ ਸੋਹਣਾ ਹੈ ਜੀ, ਜਦੋਂ ਇਹ ਗਾਉਂਦੀ ਹੈ, ਕਮਲਜੀਤ ਨੀਰੂ, ਅਮਰ ਨੂਰੀ ਜੀ, ਪਤਾ ਨਹੀਂ ਕਿੰਨੀਆਂ ਸਿੰਗਰ ਕੁੜੀਆਂ ਦਾ ਸੁਮੇਲ ਇਹਦੀ ਆਵਾਜ਼ 'ਚ ਹੁਣ ਤੁਸੀਂ ਸੁਣ ਹੀ ਲਓਗੇ। ਕਿਆ ਬਾਤ ਹੈ।
ਅੱਖ ਕਬੂਤਰਬਾਜ਼ਾਂ ਦੀ ਜਿਵੇਂ ਬਾਜ਼ੀਆਂ ਤੇ ਰਹਿੰਦੀ, ਅੱਖ ਕਬੂਤਰਬਾਜ਼ਾਂ ਦੀ ਜਿਵੇਂ ਬਾਜ਼ੀਆਂ ਤੇ ਰਹਿੰਦੀ, ਪੱਤਰਕਾਰਾਂ ਦੀ ਅੱਖ ਨਿਊਜ਼ਾਂ ਤਾਜ਼ੀਆਂ। ਓਏ। ਅੱਖ ਕਬੂਤਰਬਾਜ਼ਾਂ ਦੀ ਜਿਵੇਂ ਬਾਜ਼ੀਆਂ ਤੇ ਰਹਿੰਦੀ, ਅੱਖ ਕਬੂਤਰਬਾਜ਼ਾਂ ਦੀ ਜਿਵੇਂ ਬਾਜ਼ੀਆਂ ਤੇ ਰਹਿੰਦੀ, ਪੱਤਰਕਾਰਾਂ ਦੀ ਅੱਖ ਨਿਊਜ਼ਾਂ, ਓਏ ਪੱਤਰਕਾਰਾਂ ਦੀ ਅੱਖ ਨਿਊਜ਼ਾਂ। ਅੱਖ ਫੋਨ ਵਿੱਚ,
ਹਾਏ ਅੱਖ ਫੋਨ ਵਿੱਚ,
ਅੱਖ ਫੋਨ ਵਿੱਚ ਰਹਿੰਦੀ ਏ ਨਵੀਂ ਯਾਰੀ ਲਾਇਆਂ ਦੀ। ਓਏ ਇੱਕ ਦੂਜੇ ਵਿੱਚ ਰਹਿੰਦੀ ਏ ਅੱਖ, ਓਏ ਇੱਕ ਦੂਜੇ ਵਿੱਚ ਰਹਿੰਦੀ ਏ ਅੱਖ, ਹਾਂ ਇੱਕ ਦੂਜੇ ਵਿੱਚ ਰਹਿੰਦੀ ਏ ਅੱਖ।